ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਉਹਨਾਂ ਦੀ ਅਦੁੱਤੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਤੇ ਸਿਰ ਝੁਕਾ ਕੇ ਉਹਨਾਂ ਦੇ ਆਦਰਸ਼ਾਂ ਤੇ ਚੱਲਣ ਦੀ ਪ੍ਰਤਿੱਗਿਆ ਕਰਦੇ ਹਾਂ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਵਕਤ ਜੋ ਜ਼ੁਲਮ ਹੁੰਦਾ ਸੀਗਾ ਲੋਕਾਂ ਦੇ ਉੱਤੇ, ਉਸ ਦੇ ਵਿਰੁੱਧ ਤੇ ਸਭ ਤੋਂ ਵੱਡਾ ਕੰਮ ਜਿਹੜਾ ਹੈ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਕੇ ਇਹ ਸੁਨੇਹਾ ਦੇਤਾ ਕਿ ਮਨੁੱਖੀ ਅਧਿਕਾਰ ਨੇ ਜਿਹੜੇ ਜਾਂ ਸਮੁੱਚੇ ਮਨੁੱਖ ਨੇ, ਇਨਸਾਨ ਨੇ, ਉਹ ਸਾਰੇ ਬਰਾਬਰ ਤੇ ਨੇ। ਉਸ ਟਾਈਮ ਭਾਰਤ ਵਰਸ਼ ਦੇ ਵਿੱਚ ਜਿਹੜੀ ਜ਼ਾਤ ਪਾਤ ਦੇ ਨਾਂ ਤੇ ਬਹੁਤ ਵੱਡਾ ਵਿਤਕਰਾ ਸੀ, ਜਿਹੜਾ ਅੱਜ ਵੀ ਬਰਕਰਾਰ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਸ ਵਿਤਕਰੇ ਨੂੰ ਸਿਧਾਂਤਕ ਰੂਪ 'ਚ ਦੂਰ ਕਰਦਿਆਂ ਹੋਇਆਂ ਜਿਹੜੀ ਬਾਣੀ ਅੱਡ-ਅੱਡ ਭਗਤਾਂ ਦੀ, ਦੂਸਰੇ ਗੁਰੂ ਸਾਹਿਬਾਨਾਂ ਦੀ ਤੇ ਬਾਕੀਆਂ ਦੀ, ਉਸ ਨੂੰ ਇਸ ਆਧਾਰ ਤੇ ਇਕੱਠਾ ਕੀਤਾ ਜਿਹਦੇ ਵਿੱਚ ਮਨੁੱਖਤਾਵਾਦੀ ਸੁਨੇਹਾ ਜਾਂਦਾ ਹੋਵੇ। ਹਰ ਭਗਤ ਦੀ ਸਾਰੀ ਦੀ ਸਾਰੀ ਬਾਣੀ ਸ਼ਾਇਦ ਨਹੀਂ ਦਿੱਤੀ ਕਈਆਂ ਦੀ, ਤੇ ਉਹ ਬਾਣੀ ਜ਼ਰੂਰ ਸਿਲੈਕਟ ਕੀਤੀ ਜਿਹੜੀ ਬਾਣੀ ਜਿਹੜੀ ਹੈ ਉਹ ਜਿਹਦੇ 'ਚ ਮਨੁੱਖੀ ਕਦਰਾਂ ਕੀਮਤਾਂ ਉੱਚਤਮ ਦਰਜੇ ਤੇ ਸੀਗੀਆਂ। ਕਿਉਂਕਿ ਚਾਹੇ ਰਾਜਾਸ਼ਾਹੀ ਰਹੀ ਹੋਵੇ ਤੇ ਚਾਹੇ ਅੱਜ ਦਾ ਸਾਡਾ ਅਖੌਤੀ ਜਾਂ ਅੱਧ ਪਚੱਧੀ ਜਮਹੂਰੀਅਤ ਵਾਲਾ ਕੋਈ ਦੇਸ਼ ਹੋਵੇ, ਜਿਹੜੀ ਗੈਰ ਬਰਾਬਰੀ ਹੈ ਉਹ ਕਿਸੇ ਵੀ ਜਮਾਤੀ ਸਮਾਜ ਦੇ ਵਿੱਚ ਮੁੱਖ ਗੱਲ ਹੈਗੀ। ਗੈਰ ਬਰਾਬਰੀ ਜਮਾਤਾਂ ਦੇ ਤੌਰ ਤੇ ਵੀ, ਗੈਰ ਬਰਾਬਰੀ ਸਮਾਜਿਕ ਤੌਰ ਤੇ ਵੀ, ਜਿਹੜੇ ਸਮਾਜਿਕ ਤਾਣਾ ਬਾਣਾ ਹੈ ਉਹਦੇ ਤੇ ਵੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਆਪਣੇ ਆਪ 'ਚ ਉਸ ਗੈਰ ਬਰਾਬਰੀ ਦੇ ਵਿਰੁੱਧ ਇੱਕ ਵੱਡਾ ਐਲਾਨਨਾਮਾ ਸੀਗਾ ਅਸਲ 'ਚ। ਅੱਜ ਜਿਹੜੀ ਉਹਨਾਂ ਨੂੰ ਉਹਦੇ ਕਾਰਨ ਕਈ ਚਾਹੇ ਦੱਸਦੇ ਰਹੇ ਹੋਣ ਕਿਵੇਂ ਆਪੋ ਆਪਣੇ ਢੰਗ ਦੇ ਨਾਲ, ਕਿਉਂਕਿ ਹਿਸਟਰੀ ਉਹਨਾਂ ਨੇ ਤਾਂ ਲਿਖੀ ਨਹੀਂ, ਲਿਖਣ ਵਾਲੇ ਬੰਦੇ ਕਈ ਹੋਰ ਨੇ, ਉਹਨਾਂ ਦੇ ਆਪਣੇ ਵਿਚਾਰ ਵਿੱਚ ਮਿਲਦੇ ਹੋਣਗੇ, ਪਰ ਸੱਚ ਇਹ ਹੈ ਕਿ ਉਹਨਾਂ ਦੀ ਜਿਹੜੀ ਇਹ ਗੈਰ ਬਰਾਬਰੀ ਦੇ ਵਿਰੁੱਧ ਬਗਾਵਤ ਦਾ ਐਲਾਨਨਾਮਾ ਲਿਖਣ ਦਾ ਉਹਨਾਂ ਨੂੰ ਸਜ਼ਾ ਭੋਗਣੀ ਪਈ ਤੇ ਉਹ ਉਸ ਸਜ਼ਾ ਨੂੰ ਭੋਗਣ ਲਈ ਇੱਥੋਂ ਤੱਕ ਮਾਨਸਿਕ ਤੌਰ ਤੇ ਤਿਆਰ ਸੀ ਕਿ ਤੱਤੀ ਤਵੀ ਵੀ ਉਹਨਾਂ ਨੂੰ ਸਾੜ ਨਹੀਂ ਸਕੀ ਤੇ ਤੱਤਾ ਰੇਤ ਵੀ ਉਹਨਾਂ ਦੇ ਪਿੰਡੇ ਨੂੰ ਸਾੜ ਨਹੀਂ ਸਕਿਆ, ਕਿਉਂਕਿ ਉਹਨਾਂ ਨੇ ਆਪਣੇ ਮਨ ਨੂੰ ਇੰਨਾ ਸਾਧ ਕੇ ਰੱਖ ਲਿਆ ਸੀ ਕਿ ਜ਼ੁਲਮ ਦੇ ਵਿਰੁੱਧ ਬੋਲਣ ਵਾਲੇ ਬੰਦਿਆਂ ਨੂੰ ਤਸੀਹੇ ਤਾਂ ਮਿਲਦੇ ਹੀ ਹੈ। ਇਹ ਸੁਨੇਹਾ ਅੱਜ ਵੀ ਸਾਡੇ ਕੋਲ ਹੈ।
ਅੱਜ ਵੀ ਗੈਰ ਬਰਾਬਰੀ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਬਹੁਤ ਵੱਡੀ ਪੱਧਰ ਤੇ ਸਾਡੇ 'ਚ ਵਿਰਾਜਮਾਨ ਹੈ, ਸਾਡੇ ਦੇਸ਼ 'ਚ ਵੀ, ਸਾਡੇ ਪੰਜਾਬ 'ਚ ਵੀ। ਅਸੀਂ ਗੁਰੂ ਅਰਜਨ ਦੇਵ ਜੀਆਂ ਦੀ ਸ਼ਹਾਦਤ ਨੂੰ ਸਹੀ ਅਰਥਾਂ 'ਚ ਪ੍ਰਣਾਮ ਉਦੋਂ ਕਰ ਰਹੇ ਹੋਵਾਂਗੇ ਜਦੋਂ ਅਸੀਂ ਉਸ ਗੈਰ ਬਰਾਬਰੀ ਵਿਰੁੱਧ ਲੜਦੇ ਹੋਏ ਕੁਰਬਾਨੀ ਦੇਣ ਤੱਕ ਦਾ ਅਹਿਦ ਕਰ ਲਈਏ, ਜੇ ਲੋੜ ਪੈ ਜੇ ਤਾਂ ਆਪਣੀ ਜ਼ਿੰਦ ਦੀ ਕੁਰਬਾਨੀ ਦੇਣੀ ਪੈ ਜੇ। ਅੱਜ ਇਹੀ ਸੁਨੇਹਾ ਅਸੀਂ ਲੈਣਾ ਚਾਹੁੰਦੇ ਹਾਂ ਸ੍ਰੀ ਗੁਰੂ ਅਰਜਨ ਦੇਵ ਜੀਆਂ ਤੋਂ, ਤੇ ਇਹੀ ਅਸੀਂ ਸਾਡੇ ਜਿਹੜੇ ਦਰਸ਼ਕ ਹੈ, ਪਾਠਕ ਨੇ, ਉਹਨਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਦੋਸਤੋ, ਦੂਸਰੇ ਪਾਸੇ ਜਿਹੜਾ ਹੈਗਾ, ਦੂਸਰੀ ਵੱਖਰੀ ਤਰ੍ਹਾਂ ਦੀ ਖਬਰ ਜਿਹੜੀ ਹੈ, ਇੰਡੀਅਨ ਏਅਰ ਫੋਰਸ ਦੇ ਏਅਰ ਚੀਫ ਮਾਰਸ਼ਲ ਜਿਹੜੇ ਮੁਖੀ ਨੇ ਅਮਰਪ੍ਰੀਤ ਸਿੰਘ ਜੀ, ਉਹਨਾਂ ਦੇ ਵੱਡੇ ਬਿਆਨ ਸਾਰੀਆਂ ਅਖਬਾਰਾਂ 'ਚ ਛਪੇ ਹੈ ਕਿ ਕੱਲ੍ਹ ਉਹਨਾਂ ਨੇ CII, Confederation of Indian Industry, ਯਾਨੀ ਭਾਰਤ ਦੇ ਜਿਹੜੇ ਵੱਡੇ ਉਦਯੋਗਪਤੀ ਹੈ, ਉਹਨਾਂ ਦੀ ਸੰਸਥਾ ਦੇ ਵੱਲੋਂ ਕਰਾਏ ਹੋਏ ਫੰਕਸ਼ਨ ਦੇ ਵਿੱਚ ਬੋਲਦਿਆਂ ਹੋਇਆਂ ਕਿਹਾ ਕਿ ਸਾਡੇ ਜਿਹੜੇ, ਕਿਉਂਕਿ ਜਿਹੜਾ ਪਿੱਛੇ ਆਪਰੇਸ਼ਨ ਸਿੰਦੂਰ ਹੋਇਆ, ਉਹਦੇ 'ਚ ਜ਼ਿਆਦਾ ਵੱਡਾ ਯੋਗਦਾਨ ਭਾਰਤੀ ਏਅਰ ਫੋਰਸ ਦਾ ਹੈ, ਤੇ ਉਸ ਕਰਕੇ ਉਹਦਾ ਸਾਰੇ ਦੇਸ਼ ਦੇ ਲੋਕਾਂ 'ਚ ਗੱਲ ਵੀ ਹੈਗੀ ਹੈ ਤੇ ਉਹਦੀ ਪ੍ਰਸ਼ੰਸਾ ਵੀ ਬਹੁਤ ਸਾਰੇ ਲੋਕ ਕਰਦੇ ਹੈ। ਤੇ ਉਹ ਗੱਲ ਇਸ ਕਰਕੇ ਹੋਰ ਵੀ ਉੱਚੀ ਤਰ੍ਹਾਂ ਸੁਣ ਰਹੀ ਹੈ ਵੀ ਜਦੋਂ ਏਅਰ ਚੀਫ ਮਾਰਸ਼ਲ ਜੀ ਕੋਈ ਗੱਲ ਕਹਿੰਦੇ ਹੈ ਕਿ ਸਾਡੇ ਜਿਹੜੇ ਪ੍ਰੋਜੈਕਟ ਭਾਰਤ ਦੇ ਵਿੱਚ ਚੱਲਦੇ ਹੈ, ਉਹ ਉਹਨਾਂ ਦੇ ਵਿੱਚ ਬੇਲੋੜੀ ਦੇਰੀ ਚੱਲ ਰਹੀ ਹੈ ਤੇ ਉਹ ਦੇਰੀ ਹੋਣੀ ਨਹੀਂ ਚਾਹੀਦੀ। ਤੇ ਉਹ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਵੀ ਇਹ ਗੱਲ ਕਹੀ ਸੀਗੀ। ਦੱਸ ਦਈਏ ਕਿ ਭਾਰਤ ਸਰਕਾਰ ਦੀ ਪਬਲਿਕ ਸੈਕਟਰ ਦੀ ਇੱਕ ਕੰਪਨੀ HAL, Hindustan aeronautics limited, ਉਹ ਬਹੁਤ ਸਾਰਾ ਸਮਾਨ ਬਣਾਉਂਦੀ ਹੈ ਭਾਰਤੀ ਏਅਰ ਫੋਰਸ ਦਾ, ਤੇ ਉਸ ਸਰਕਾਰੀ ਕੰਪਨੀ ਹੈ। ਬਹੁਤ ਸਾਰੇ ਪ੍ਰਾਈਵੇਟ ਪਲੇਅਰਸ ਨੂੰ ਉਹਦੀ ਢਿੱਡ ਪੀੜ ਵੀ ਹੁੰਦੀ ਹੋਊਗੀ। ਉਹਦੇ 'ਚ ਜਿਹੜੀ ਦੇਰੀ ਹੈ, ਉਹ ਜੇ ਏਅਰ ਫੋਰਸ ਦੇ ਮੁਖੀ ਸਾਹਿਬਾਨ ਸਾਡੇ ਜਿਹੜੇ ਸਤਿਕਾਰਯੋਗ ਅਮਰਪ੍ਰੀਤ ਸਿੰਘ ਜੀ ਹੈ, ਜੇ ਉਹ ਡਿਫੈਂਸ ਮਿਨਿਸਟਰ ਨਾਲ, ਪ੍ਰਧਾਨ ਮੰਤਰੀ ਨਾਲ ਤੇ ਕੰਸਰਨਡ ਅਧਿਕਾਰੀਆਂ ਨਾਲ, HAL ਦੇ ਅਧਿਕਾਰੀਆਂ ਨਾਲ ਬੈਠ ਕੇ ਮੀਟਿੰਗਾਂ ਕਰਕੇ ਉਹਨੂੰ ਸਾਰਟ ਆਊਟ ਕਰਦੇ ਵੀ ਉਹ 'ਚ ਦੇਰੀ ਕਿਉਂ ਹੈ, ਕੀ ਕੋਈ ਸਰਕਾਰੀ ਢਿੱਲ ਮੱਠ ਹੈ ਜਾਂ HAL ਦੀ ਢਿੱਲ ਮੱਠ ਹੈ, ਕੀ ਹੈ, ਉਹ ਉਹਦਾ ਇਲਾਜ ਚੰਗਾ ਹੋਣਾ ਸੀ। ਪਰ ਇੱਕ ਪ੍ਰਾਈਵੇਟ ਉਦਯੋਗਪਤੀਆਂ ਦੀ ਮੀਟਿੰਗ ਦੇ ਵਿੱਚ ਜਦੋਂ ਇਹ ਕਹਿੰਦੇ ਆ ਤਾਂ ਇਹਦਾ ਮਤਲਬ ਹੈ ਵੀ ਅਸੀਂ ਇਹੋ ਜਿਹੀਆਂ ਸਰਕਾਰੀ ਜਿਹੜੀਆਂ ਅਦਾਰੇ ਹੈ, ਉਹਨਾਂ ਦਾ ਭੋਗ ਪਾਈਏ ਤੇ ਇਹਨਾਂ ਪ੍ਰਾਈਵੇਟ ਹੱਥਾਂ ਨੂੰ ਦੇ ਦਈਏ।
ਇਹ ਗੱਲ ਕੱਲੀ ਸਿਰਫ ਸਾਡੇ ਕਹਿਣ ਦੀ ਨਹੀਂ। ਜਦੋਂ ਭਾਰਤ ਸਰਕਾਰ ਨੇ, ਮੋਦੀ ਜੀ ਨੇ ਰਫੇਲ ਦੇ ਸੌਦਾ ਕੀਤਾ ਫਰਾਂਸ ਦੀ ਜਿਹੜੀ ਕੰਪਨੀ ਹੈ ਦਸੋਂ, ਉਹਦੇ ਨਾਲ ਕੁਝ ਰਫੇਲ ਬਣੇ ਬਣਾਏ ਲੈਣੇ ਸੀ, ਬਾਕੀ ਇੱਥੇ ਭਾਰਤ 'ਚ ਬਣਾਉਣੇ ਸੀ। ਉਹ ਭਾਰਤ 'ਚ ਬਣਾਉਣ ਲਈ ਰਫੇਲ ਦੇ ਨਾਲ ਜਿਹੜੀ ਕੰਪਨੀ ਨੂੰ ਬਾਹਰ ਦੀ ਕੰਪਨੀ ਕਹਿ ਕੇ, ਜਾਣੀ ਫਰਾਂਸ ਤੋਂ ਬਾਹਰ ਦੀ ਕੰਪਨੀ, ਜਾਣੀ ਭਾਰਤ ਦੀ ਕੰਪਨੀ ਕਹਿ ਕੇ ਉਹਨੂੰ ਨਾਲ ਭਾਈਵਾਲੀ ਦਿੱਤੀ ਗਈ, ਉਹ ਸੀਗੀ ਅਨਿਲ ਅੰਬਾਨੀ ਦੀ ਕੰਪਨੀ। ਅਨਿਲ ਅੰਬਾਨੀ ਕੋਲ ਕੋਈ ਵੀ ਜਹਾਜ਼ ਬਣਾਉਣ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਤਜਰਬਾ ਨਹੀਂ, ਉਹਦਾ ਕੋਈ ਕਿਸੇ ਥਾਂ ਦੇ ਉੱਤੇ ਕਾਰਖਾਨਾ ਨਹੀਂ ਲੱਗਿਆ ਹੋਇਆ। ਪਰ ਕਿਉਂਕਿ ਅਨਿਲ ਅੰਬਾਨੀ ਜੀ ਨੂੰ ਫਾਇਦਾ ਦੇਣਾ ਹੈ ਇਸ ਗੱਲ ਦੇ ਵਿੱਚ, ਇਸ ਕਰਕੇ ਉਹਦੇ ਨਾਲ ਕੋਲੈਬੋਰੇਸ਼ਨ HAL ਦੀ ਨਹੀਂ ਕਰਾਈ। ਉਦੋਂ ਪਹਿਲਾਂ ਜਿਹੜੀ ਸਰਕਾਰ ਮਨਮੋਹਨ ਸਿੰਘ ਦੀ ਸੀ, ਉਹਨੇ HAL ਦਾ ਰੱਖਿਆ ਸੀਗਾ, ਸਰਕਾਰੀ ਕੰਪਨੀ ਦਾ ਰੱਖਿਆ ਸੀ। ਪਰ ਮੋਦੀ ਜੀ ਨੇ ਕਿਉਂਕਿ ਪਿਆਰ ਇਹਨਾਂ ਨਾਲ ਬਹੁਤ ਹੈ, ਉਹਨਾਂ ਨੇ HAL ਦੀ ਬਜਾਏ ਅਨਿਲ ਅੰਬਾਨੀ ਦੀ ਕੰਪਨੀ ਨੂੰ ਆਫਸ਼ੋਰ ਪਾਰਟਨਰ ਬਣਾਤਾ। ਹੁਣ ਲੱਗਦਾ ਇਹ ਹੈ ਵੀ ਉਹਦਾ ਭੋਗ ਪਾ ਕੇ ਹੀ ਸਾਰਾ ਕੁਝ ਇਹ ਜਿਹੜੇ ਜਿਨ੍ਹਾਂ ਦਾ ਇਕੱਠ ਹੋਇਆ ਸੀ, ਸਾਧ ਦੀ ਭੂਰੀ ਤੇ ਇਕੱਠ ਹੈ ਅਸਲ 'ਚ ਇਹ, ਜਿਹੜਾ ਕੱਲ੍ਹ CII ਦਾ ਇਕੱਠ ਸੀ, ਜਿੱਥੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਵੀ ਸੀਗੇ। ਸੋ ਇਹ ਸਾਰਾ ਇਕੱਠ ਉਹਨਾਂ ਸਰਕਾਰੀ ਅਦਾਰਿਆਂ ਨੂੰ ਬੰਦ ਕਰਾ ਕੇ ਪ੍ਰਾਈਵੇਟ ਅੰਬਾਨੀਆਂ ਅਡਾਨੀਆਂ ਨੂੰ ਇਹਦੇ ਕੰਮ ਦੇ ਠੇਕੇ ਦੇਣਾ ਹੈ। ਸਾਨੂੰ ਇਸ ਗੱਲ ਦਾ ਖਦਸ਼ਾ ਹੈ ਤੇ ਸਾਨੂੰ ਦੇਸ਼ ਦੇ ਲੋਕਾਂ ਨੂੰ, ਸਾਡੀਆਂ ਖੁਸ਼ੀਆਂ ਬੜੀਆਂ ਨੇ ਵੀ ਭਾਰਤੀ ਹਵਾਈ ਫੌਜ ਨੇ ਬਹੁਤ ਕੁਝ ਕੀਤਾ, ਉਹਦੀ ਸ਼ਾਬਾਸ਼ ਵੱਖਰੀ ਥਾਂ, ਪਰ ਜਿਹੜੀ ਆਹ ਸਾਜ਼ਿਸ਼ ਹੈ ਵੀ ਭਾਰਤ ਦੀਆਂ ਜਿਹੜੀਆਂ ਸਰਕਾਰੀ ਕੰਪਨੀਆਂ ਨੇ ਉਹਨਾਂ ਨੂੰ ਪ੍ਰਾਈਵੇਟਾਂ ਕੋਲ ਦੇਣਾ ਹੈ, ਇਹਦੇ ਵਿਰੁੱਧ ਸਾਨੂੰ ਸਜਾਗ ਰਹਿਣ ਦੀ ਲੋੜ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਦੋਸਤੋ ਸਾਂਝੀ ਕਰਨੀ ਹੈ, ਅੱਜ ਕੱਲ੍ਹ ਬੰਗਲਾਦੇਸ਼ੀਆਂ ਦੇ ਨਾਂ ਦੇ ਉੱਤੇ ਬਹੁਤ ਸਾਰੇ ਜ਼ੁਲਮ ਢਾਹੇ ਜਾ ਰਹੇ ਨੇ। ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ 18,000 ਜਿਹੜੇ ਘਰ ਨੇ ਉਹ ਢਾਹ ਤੇ ਵੀ ਇਹ ਬੰਗਲਾਦੇਸ਼ੀ ਹੈ। ਜਿੰਨੇ ਬੰਦਿਆਂ ਨੂੰ ਕਿਹਾ ਗਿਆ ਉਹਨਾਂ ਚੋਂ 20% ਬੰਦੇ ਵੀ ਬੰਗਲਾਦੇਸ਼ੀ ਨਹੀਂ, ਜਾਣੀ 90% ਬੰਦੇ ਜਿਹੜੇ ਆ ਉਹ ਭਾਰਤੀ ਨਾਗਰਿਕ ਨਿਕਲੇ ਜਦੋਂ ਉਹਨਾਂ ਦੇ ਸਾਰੇ ਡਾਕੂਮੈਂਟ ਚੈੱਕ ਕੀਤੇ। ਰੌਲਾ ਪਾਤਾ ਵੀ ਇਹ ਬੰਗਲਾਦੇਸ਼ੀ ਹੈ, ਬੰਗਲਾਦੇਸ਼ੀ ਹੈ, ਢਾਹ ਤੇ ਸਭ ਕੁਛ। ਹੁਣ ਕੱਲ੍ਹ ਅਸਾਮ ਦੀ ਹਾਈ ਕੋਰਟ ਦੇ ਵਿੱਚ ਇੱਕ ਬੰਦੇ ਨੇ ਆਪਣੀ ਰਿਟ ਲਾ ਦਿੱਤੀ ਉੱਥੇ। ਉਹਨਾਂ ਆਪਣੇ ਦੋ ਜਣੇ ਹੈ, ਬਕਰ ਸਦੀਕ ਤੇ ਅਕਬਰ ਅਲੀ, ਇਹਨਾਂ ਨੂੰ 25 ਤਰੀਕ ਨੂੰ ਚੱਕ ਕੇ ਲੈ ਗਈ ਪੁਲਿਸ। ਦੱਸਿਆ ਹੈ ਨਹੀਂ ਕਿੱਥੇ ਹੈ, ਪੁੱਛਗਿੱਛ ਕਰਦੇ ਰਹੇ। ਫਿਰ ਉਹਨਾਂ ਦਾ ਭਤੀਜਾ ਜਿਹੜਾ ਤੋਰਾਮ ਅਲੀ, ਉਹਨੇ ਹਾਈ ਕੋਰਟ 'ਚ ਰਿਟ ਪਾਤੀ। ਹਾਈ ਕੋਰਟ ਦੀ ਰਿਟ ਦੇ ਵਿੱਚ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਵੀ ਉਹਨਾਂ ਨੂੰ ਬੰਗਲਾਦੇਸ਼ੀ ਕਹਿ ਕੇ ਕਿਤੇ ਗੈਰ ਕਾਨੂੰਨੀ ਢੰਗ ਨਾਲ ਬੰਗਲਾਦੇਸ਼ ਤਾਂ ਨਹੀਂ ਧੱਕਤਾ, ਉਹ ਤਾਂ ਭਾਰਤੀ ਨੇ। ਸੋ ਅਸਾਮ ਦੀ ਸਰਕਾਰ ਖਾਸ ਤੌਰ ਤੇ ਹੀ ਮੁਸਲਮਾਨ ਵਿਰੋਧੀ, ਉਹਨਾਂ ਦਾ ਤਾਂ ਕੰਮ ਹੀ ਇਹ ਹੈ, ਠੇਕਾ ਹੀ ਇਸ ਗੱਲ ਦਾ ਲਿਆ ਹੋਇਆ ਵੀ ਅਸੀਂ ਤਾਂ ਇਹੀ ਕੰਮ ਕਰਨਾ ਹੈਗਾ, ਹੋਰ ਕੋਈ ਕਰਨਾ ਹੀ ਨਹੀਂ। ਸੋ ਹਾਈ ਕੋਰਟ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ, ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਕਹਿੰਦਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ, ਮੋਦੀ ਜੀ ਨੇ 8 ਨਵੰਬਰ 2016 ਨੂੰ ਟੀਵੀ ਦੇ ਉੱਤੇ ਪ੍ਰਗਟ ਹੋ ਕੇ ਸਾਰੇ ਦੇਸ਼ ਦੇ ਲੋਕਾਂ ਨੂੰ ਕਿਹਾ ਵੀ ਹੁਣ ਤੋਂ ਬਾਅਦ 12 ਵਜੇ ਤੋਂ ਬਾਅਦ ਤੁਹਾਡੀਆਂ ਜੇਬਾਂ 'ਚ ਪਏ 1000 ਤੇ 500 ਦੇ ਨੋਟ ਜਿਹੜੇ ਆ ਉਹ ਖੇਹ ਹੋ ਗਏ, ਢੇਰੀ ਹੋ ਗਏ, ਮਿੱਟੀ ਬਣ ਗਏ, ਉਹਨਾਂ ਦਾ ਕੋਈ ਮੁੱਲ ਨਹੀਂ ਗਾ। ਨੋਟਬੰਦੀ ਲਾਗੂ ਕਰਤੀ। ਕਿਹਾ ਇਹ ਗਿਆ ਵੀ ਇਹਦੇ ਨਾਲ ਅੱਤਵਾਦ ਖਤਮ ਹੋਊ, ਅੱਤਵਾਦ ਹਾਲੇ ਵੀ ਚੱਲੀ ਜਾਂਦਾ, ਆਪਾਂ ਸਾਰਿਆਂ ਨੂੰ ਪਤਾ ਹੈ। ਦੂਜਾ ਇਹ ਕਿਹਾ ਗਿਆ ਵੀ ਇਹਦੇ ਨਾਲ ਨਕਲੀ ਜਿਹੜੀ ਕਰੰਸੀ ਹੈ ਉਹ ਬੰਦ ਹੋ ਜੂਗੀ, ਨਵੇਂ ਨੋਟ ਛਾਪ ਲਏ, ਨਵੇਂ ਚਲਾ ਲਏ। ਹੁਣ RBI ਨੇ ਕੱਲ੍ਹ ਜਿਹੜਾ ਅੰਕੜਾ ਦਿੱਤਾ ਹੈ ਉਹ ਇਹ ਦਿੱਤਾ ਹੈ ਵੀ 2023-24 ਦੇ ਵਿੱਚ ਜਿਹੜੇ ਨਕਲੀ ਨੋਟ ਸੀ 500 ਦੇ, ਉਹ 4 ਕਰੋੜ 28 ਲੱਖ ਦੇ ਸੀ, ਤੇ ਇਸ ਸਾਲ 2024-25 ਦੇ ਵਿੱਚ ਜਿਹੜੇ ਇਹ ਨਕਲੀ ਨੋਟ ਹੈ 5 ਕਰੋੜ 88 ਲੱਖ ਦੇ ਹੈ, ਜਾਣੀ ਨਕਲੀ ਨੋਟਾਂ ਦੇ ਵਿੱਚ 37.3% ਦਾ ਵਾਧਾ ਹੋਇਆ ਹੈ 500 ਦੇ ਨੋਟਾਂ 'ਚ। ਇਸੇ ਤਰ੍ਹਾਂ 200 ਦੇ ਨੋਟਾਂ 'ਚ ਵੀ ਵਾਧਾ ਹੋ ਗਿਆ 13.9%। ਸੋ ਹੁਣ ਅਸੀਂ ਕੀ ਸਮਝੀਏ? ਇੱਕ ਅਗਲੀ ਗੱਲ RBI ਨੇ ਇਹ ਵੀ ਦੱਸਤੀ ਵੀ ਜਿਹੜੇ ਨੋਟ ਛਪਾਉਣ ਤੇ ਜਿਹੜਾ ਖਰਚਾ ਹੁੰਦਾ ਹੈਗਾ ਸਾਡਾ ਸਰਕਾਰੀ, ਉਹ ਪਿਛਲੇ ਸਾਲ ਨਾਲੋਂ ਵੱਧ ਕੇ ਐਤਕੀ 25% ਵੱਧ ਗਿਆ ਤੇ 6372 ਕਰੋੜ 82 ਲੱਖ ਰੁਪਈਆ ਅਸੀਂ ਨੋਟ ਛਾਪਣ ਤੇ ਖਰਚਿਆ ਹੈਗਾ। ਸੋ ਤੇ ਨਾ ਤਾਂ ਨਕਲੀ ਨੋਟ ਬੰਦ ਹੋਏ, ਨਾ ਅੱਤਵਾਦ ਬੰਦ ਹੋਇਆ। ਉਦੋਂ ਲੋਕਾਂ ਨੂੰ ਜਿਹੜਾ ਫਾਹੇ ਟੰਗਿਆ ਗਿਆ, ਲਾਈਨਾਂ ਲਵਾਈਆਂ ਗਈਆਂ, ਉਹ ਭੁੱਲਣ ਵਾਲੇ ਭੁੱਲ ਸਕਦੇ ਆ, ਵੈਸੇ ਜਿਹੜੇ ਸੁਜਾਗ ਲੋਕ ਆ ਉਹ ਜ਼ਰੂਰ ਯਾਦ ਰੱਖਦੇ ਆ ਵੀ ਮੋਦੀ ਜੀ ਨੂੰ ਤਾਂ ਜਦੋਂ ਕਿਤੇ ਪ੍ਰਗਟ ਹੁੰਦੇ ਆ ਵੀ ਪਤਾ ਨਹੀਂ ਕੀ ਮੂੰਹੋਂ ਬੋਲਣਗੇ ਤੇ ਕੀ ਕੱਢਣਗੇ। ਇਹੀ ਉਹਨਾਂ ਨੇ ਬਾਅਦ 'ਚ ਵੀ ਕੀਤਾ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਕਈ ਯਾਰੀਆਂ ਲੱਗਦੀਆਂ ਨੇ ਬੜੇ ਜ਼ੋਰ ਸ਼ੋਰ ਨਾਲ, ਜਦ ਟੁੱਟਦੀਆਂ ਨੇ ਤਾਂ ਫਿਰ ਉਹਦੇ ਟੁੱਟਣ ਦੇ ਤੜਕ ਵੀ ਜਿਹੜੇ ਆ ਲੋਕਾਂ ਨੂੰ ਦਿਸਦੇ ਆ। ਐਲੋਨ ਮਸਕ ਜਿਹੜਾ ਹੈਗਾ ਦੁਨੀਆ ਦਾ ਜਿਹੜਾ ਇੱਕ ਨੰਬਰ ਦਾ ਅਮੀਰ ਵਿਅਕਤੀ ਹੈ, ਉਹਨੇ ਰਾਸ਼ਟਰਪਤੀ ਦੀ ਚੋਣ 'ਚ ਟਰੰਪ ਦੇ ਉੱਤੇ 70 ਮਿਲੀਅਨ ਡਾਲਰ ਖਰਚ ਕੀਤੇ, ਉਹਨੂੰ ਪੈਸਾ ਦਿੱਤਾ ਚੋਣ ਮੁਹਿੰਮ ਵਾਸਤੇ। ਤੇ ਟਰੰਪ ਸਾਹਿਬ 20 ਜਨਵਰੀ ਨੂੰ ਜਦੋਂ ਚੋਣ ਸਹੁੰ ਚੁੱਕਦੇ ਆ, ਉਦੋਂ ਪਹਿਲਾਂ ਹੀ, ਸਹੁੰ ਚੁੱਕਣ ਤੋਂ ਪਹਿਲਾਂ ਹੀ ਇੱਕ ਨਵਾਂ ਵਿਭਾਗ ਪੈਦਾ ਕਰ ਦਿੰਦੇ ਆ, DOGE, ਜਾਣੀ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਕਾਰਜ ਕੁਸ਼ਲਤਾ ਦਾ ਮਹਿਕਮਾ ਪੈਦਾ ਕਰ ਦਿੰਦੇ ਆ ਤੇ ਟਰੰਪ ਸਾਹਿਬ ਨੂੰ ਉਹਦਾ ਮੁਖੀ ਲਾ, ਹੋਰ ਕਈ ਲਾਉਂਦੇ ਆ। ਤੇ ਟਰੰਪ ਸਾਹਿਬ ਫਿਰ ਜਿਉਂ ਲੋਕਾਂ ਨੂੰ ਕੱਢਣਾ ਸ਼ੁਰੂ ਕਰਦੇ ਆ ਉੱਥੇ ਸਰਕਾਰੀਆਂ ਨੂੰ, ਹੂ ਹੱਲਾ ਮੱਚ ਜਾਂਦਾ ਹੈ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਉਹਦੀ ਆਪਣੀ ਕੰਪਨੀ ਦੇ ਵੀ ਕਿਸੇ ਨਾ ਕਿਸੇ ਤਰ੍ਹਾਂ ਨਾਲ ਸ਼ੇਅਰ ਸ਼ੂਰ ਡਿੱਗਦੇ ਆ, ਉਹਦੀ ਸੇਲ ਘਟਦੀ ਹੈ, ਬੁਰਾ ਹਾਲ ਹੋ ਜਾਂਦਾ ਹੈ।
ਕਿਉਂਕਿ ਦੋਏ ਲੋਕ ਜਿਹੜੇ ਹੈ ਵਪਾਰੀ ਨੇ, ਕਿਉਂਕਿ ਦੋਨਾਂ ਲੋਕਾਂ ਦਾ ਹਿੱਤ ਜਿਹੜਾ ਹੈ ਉਹ ਇਸ ਗੱਲ ਦੇ ਵਿੱਚ ਟਕਰਾਉਂਦਾ ਵੀ ਮੈਂ ਜ਼ਿਆਦਾ ਫਾਇਦਾ ਲੈ ਜਾਂ ਕਿ ਮੈਂ ਲੈ ਜਾਂ। ਟਰੰਪ ਨੂੰ ਲਾਲਚ ਵੀ ਮੈਂ ਇੱਕ ਅਮੀਰ ਤਾਂ ਹੈਗਾ ਹੀ ਆ, ਅਮੀਰਾਂ ਦੀ ਤਾਂ ਵੈਸੇ ਹੀ ਸੇਵਾ 'ਚ ਹਾਜ਼ਰ ਰਹਿੰਦੀਆਂ ਨੇ ਸਰਕਾਰਾਂ, ਉਹਦੇ ਦੇਸ਼ ਦੀ ਵੀ ਤੇ ਦੂਜੀਆਂ ਵੀ, ਸਾਡੀ ਵੀ ਰਹਿੰਦੀ ਹੈ, ਭਾਰਤ ਸਰਕਾਰ ਵੀ ਰਹਿੰਦੀ ਹੈ ਉਹਦੀ ਸੇਵਾ 'ਚ ਤਾਂ ਹਾਜ਼ਰ। ਇਹ ਉਹ ਤਾਂ ਰਹਿਣੀਆਂ ਹੀ ਰਹਿੰਦੀਆਂ ਨੇ। ਜੇ ਮੈਂ ਸਿੱਧਾ ਹੀ ਸਿੱਧਮ ਸਿੱਧਾ ਹੀ ਆਪ ਹੀ ਆ ਜਾਂ ਸਰਕਾਰ ਦੇ ਵਿੱਚ, ਕਿਆ ਕਮਾਲ ਹੋ ਜੇ। ਟਰੰਪ ਨੂੰ ਵੀ ਲੱਗਿਆ ਵੀ ਚਲੋ ਇੱਕ ਬੰਦਾ ਆਉਂਦਾ, ਚੰਗੀ ਗੱਲ ਹੈ, ਅਸੀਂ ਸੁਧਾਰ ਕਰਾਂਗੇ। ਸੁਧਾਰ ਕੁਛ ਨਹੀਂ ਹੋਇਆ, ਨਾ ਹੋਣਾ ਸੀਗਾ, ਵਿਗਾੜ ਹੋਇਆ। ਕਿਉਂਕਿ ਜਦੋਂ ਤੁਹਾਡੀ ਹਵਸ ਇੰਨੀ ਹੈ ਪੈਸੇ ਕਮਾਉਣ ਦੀ, ਤਾਂ ਤੁਸੀਂ ਕੋਈ ਬਹੁਤਾ ਰਿਜ਼ਲਟ ਨਹੀਂ ਕੱਢ ਸਕਦੇ। ਕੱਲ੍ਹ ਫਿਰ ਉਹ ਟੁੱਟ ਗਈ ਯਾਰੀ ਤੇ ਟਰੰਪ ਸਾਹਿਬ ਦੀ ਉਹਦੇ ਚੋਂ ਉਹਨੂੰ ਅਸਤੀਫਾ ਦੇ ਕੇ ਬਾਹਰ ਜਾਣਾ ਪੈ ਗਿਆ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।